ਥੋੜਾ ਜਿਹਾ ਕਮਿਸ਼ਨ, ਇਨਸੈਂਟਿਵ, ਤਾਂ ਮਤਲਬ ਕੰਮ ਇਹਨਾਂ ਤੋਂ ਲੈਂਦੇ ਆ ਪੂਰੇ ਮੁਲਾਜ਼ਮ ਜਿੰਨਾ ਵੀ। ਜਿਹੜੇ ਠੇਕਾ ਮੁਲਾਜ਼ਮ ਹੈ, ਆਊਟਸੋਰਸ ਮੁਲਾਜ਼ਮ ਹੈ ਜਾਂ ਜਿਹੜੇ ਕੇਂਦਰੀ ਸਕੀਮਾਂ ਤੇ ਕੰਮ ਕਰਦੀਆਂ ਆਸ਼ਾ ਵਰਕਰ, ਆਂਗਣਵਾੜੀ, ਮਿਡ ਡੇ ਮੀਲ ਭੈਣਾਂ ਹੈ, ਇਹਨਾਂ ਦਾ ਸ਼ੋਸ਼ਣ ਕਰਨਾ ਸਰਕਾਰ ਬੰਦ ਕਰੇ।
ਜਿਹੜਾ ਸਾਡਾ ਦੇਸ਼ ਆ, ਉਹ ਆਜ਼ਾਦ ਹੋਏ ਨੂੰ ਕੱਲ੍ਹ ਨੂੰ ਅਠੱਤਰ ਸਾਲ ਹੋ ਜਾਣਗੇ, ਤੇ ਜੇ ਅਸੀਂ ਮੁਲਾਜ਼ਮ ਸੋਚੀਏ ਤਾਂ ਅੱਜ ਵੀ ਅਸੀਂ ਗੁਲਾਮ ਆ। ਸਰਕਾਰ ਨੇ ਸਾਡੀ ਕਿਸੇ ਵੀ ਪੁਕਾਰ ਨੂੰ, ਕਿਸੇ ਮੰਗ ਪੱਤਰ ਨੂੰ ਉਹਨਾਂ ਨੇ ਬਿਲਕੁਲ ਧਿਆਨ ਵਿੱਚ ਨਹੀਂ ਲਿਆਂਦਾ। ਸਾਡੀਆਂ ਸਾਰੀਆਂ ਮੰਗਾਂ ਨੂੰ ਲਗਾਤਾਰ ਨਜ਼ਰਅੰਦਾਜ਼ ਕੀਤਾ ਜਾ ਰਿਹਾ।
ਅੱਜ ਦੀ ਫੋਰਥ ਕਲਾਸ ਯੂਨੀਅਨ ਵੱਲੋਂ ਮਿੰਨੀ ਸੈਕਟਰੀਏਟ ਵਿਖੇ ਭੁੱਖ ਹੜਤਾਲ ਸ਼ੁਰੂ ਕੀਤੀ ਗਈ। ਜ਼ੋਰਦਾਰ ਨਾਅਰੇਬਾਜ਼ੀ ਕਰ ਸਖਤ ਸ਼ਬਦਾਂ ਨਾਲ ਵਿਰੋਧ ਕੀਤਾ ਗਿਆ। ਉਸ ਤੋਂ ਬਾਅਦ ਡਿਪਟੀ ਕਮਿਸ਼ਨਰ ਸ਼੍ਰੀ ਵਿਨੀਤ ਕੁਮਾਰ ਜੀ ਆਈਏਐਸ ਜੀ ਨੂੰ ਮੰਗ ਪੱਤਰ ਦਿੱਤਾ ਗਿਆ।
ਰੈਗੂਲਰ ਭਰਤੀ ਸ਼ੁਰੂ ਕਰੋ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਮੰਗਾਂ ਨਹੀਂ ਮੰਨਦੇ, ਹਾਏ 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 ਹਾਏ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।
ਮੈਂ ਸੂਬਾ ਪ੍ਰਧਾਨ ਅਮਰਜੀਤ ਕੌਰ, ਆਸ਼ਾ ਵਰਕਰ ਰਣ ਸਿੰਘ ਵਾਲਾ, ਮੁੱਖ ਦਫ਼ਤਰ ਪੀਐਸਐਸਐਫ ਸੋਲਾਂ ਅੱਸੀ ਬਾਈ ਵੀ ਚੰਡੀਗੜ੍ਹ। ਅੱਜ ਜੋ ਇਹ ਪੰਜਾਬ ਸਰਕਾਰ ਤੇ ਮੁਲਾਜ਼ਮਾਂ ਦਾ ਰੋਸ ਆ, ਉਹਦੇ ਵਿੱਚ ਸਾਂਝੇ ਅਹ, ਦੀ ਕਲਾਸ ਫੋਰ ਯੂਨੀਅਨ ਵੱਲੋਂ ਚੌਦਾਂ ਤੇ ਪੰਦਰਾਂ ਤਰੀਕ ਦੀ ਭੁੱਖ ਹੜਤਾਲ ਕੀਤੀ ਜਾ ਰਹੀ ਆ। ਜੇ ਸੋਚਿਆ ਜਾਵੇ ਤੇ ਇੱਕ ਸਾਈਡ ਤੇ ਕੱਲ੍ਹ ਨੂੰ ਆਜ਼ਾਦੀ ਦਿਵਸ ਆ। ਜਿਹੜਾ ਸਾਡਾ ਦੇਸ਼ ਆ, ਉਹ ਆਜ਼ਾਦ ਹੋਏ ਨੂੰ ਕੱਲ੍ਹ ਨੂੰ ਅਠੱਤਰ ਸਾਲ ਹੋ ਜਾਣਗੇ, ਤੇ ਜੇ ਅਸੀਂ ਮੁਲਾਜ਼ਮ ਸੋਚੀਏ ਤਾਂ ਅੱਜ ਵੀ ਅਸੀਂ ਗੁਲਾਮ ਆ। ਜੇ ਅਸੀਂ ਆਸ਼ਾ ਵਰਕਰਾਂ ਬਾਰੇ ਗੱਲ ਕਰੀਏ ਤਾਂ ਜਾਂ ਸਾਰੀਆਂ ਮੰਗਾਂ ਬਾਰੇ ਗੱਲ ਕਰੀਏ, ਪੁਰਾਣੀ ਪੈਨਸ਼ਨ ਬਹਾਲ ਕਰਨ ਦੀ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ, ਆਊਟਸੋਰਸਿੰਗ ਤੇ ਠੇਕੇਦਾਰੀ ਸਿਸਟਮ ਕਰ ਖਤਮ ਕਰਨ ਦੀ, ਰੈਗੂਲਰ ਭਰਤੀਆਂ ਚਾਲੂ ਕਰਨ ਦੀ, ਆਸ਼ਾ ਵਰਕਰ ਭੈਣਾਂ ਜਿਹੜੀਆਂ ਸਕੀਮ ਵਰਕਰ ਜਿਹੜੇ ਕੇਂਦਰ ਦੇ ਆ, ਜੇ ਉਹਨਾਂ ਨੂੰ ਪੇ ਕਮਿਸ਼ਨ ਦੇ ਦਾਇਰੇ ਦੇ ਵਿੱਚ ਲਿਆਉਣ ਦੀ ਗੱਲ ਕੀਤੀ ਜਾਵੇ ਤਾਂ ਆਸ਼ਾ ਵਰਕਰਾਂ ਦੇ ਵਿੱਚ ਇੱਕ ਸਰਕਾਰ ਨੇ ਇੱਕ ਪਾਲਿਸੀ ਤਿਆਰ ਕੀਤੀ ਆ ਕੇਂਦਰ ਸਰਕਾਰ ਨੇ। ਉਹ ਪਾਲਿਸੀ ਦੇ ਵਿੱਚ ਕੇਂਦਰ ਸਰਕਾਰ ਨੇ ਪਾਲਿਸੀ ਤਿਆਰ ਕੀਤੀ ਤੇ ਪਰ ਸਾਡੀ ਪੰਜਾਬ ਸਰਕਾਰ ਆ ਜਿਹੜੀ, ਮਾਨ ਸਰਕਾਰ ਨੇ ਉਹ ਪਾਲਿਸੀ ਨੂੰ ਕੱਲਿਆਂ ਪੰਜਾਬ ਦੇ ਵਿੱਚ ਲਾਗੂ ਕੀਤਾ, ਹਜੇ ਕਿਸੇ ਸਟੇਟ ਦੇ ਵਿੱਚ ਇਹ ਪਾਲਿਸੀ ਲਾਗੂ ਨਹੀਂ ਹੋਈ। ਤਾਂ ਸਾਡੀਆਂ ਆਸ਼ਾ ਵਰਕਰ ਭੈਣਾਂ ਨੂੰ ਕਿਹਾ ਜਾ ਰਿਹਾ ਵੀ ਜਿਹੜੀਆਂ ਬੀਬੀਆਂ ਆਸ਼ਾ ਕੰਮ ਕਰਨਗੀਆਂ ਸਿਹਤ ਮਹਿਕਮੇ ਦੇ ਵਿੱਚ ਤੇ ਉਹਨਾਂ ਦੀ ਉਮਰ ਅਠਵੰਜਾ ਸਾਲ ਕੀਤੀ ਜਾਊਗੀ ਤੇ ਅਠਵੰਜਾ ਸਾਲ ਤੋਂ ਬਾਅਦ ਚ ਉਹ ਸੇਵਾ ਮੁਕਤ ਹੋ ਕੇ ਘਰੇ ਚਲੀਆਂ ਜਾਣਗੀਆਂ। ਅਸੀਂ ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਜਿਸ ਟਾਈਮ ਸਾਡੀਆਂ ਆਸ਼ਾ ਵਰਕਰ ਭਰਤੀ ਕੀਤੀਆਂ ਸੀ, ਉਦੋਂ ਪੰਜਾਬ ਦੇ ਵਿੱਚ ਜੱਚਾ ਤੇ ਬੱਚਾ ਦੀ ਮੌਤ ਦਰ ਬਹੁਤ ਹੋ ਰਹੀ ਸੀ ਤੇ ਉਸ ਟਾਈਮ ਸਾਡੀਆਂ ਭੈਣਾਂ ਨੂੰ ਭਰਤੀ ਕਰਨ ਸਮੇਂ ਗਾਈਡਲਾਈਨ ਦੇ ਵਿੱਚ ਆਖਿਆ ਗਿਆ ਸੀ ਕਿ ਜਿਹੜੀਆਂ ਆਸ਼ਾ ਵਰਕਰ ਭਰਤੀ ਹੋਣਗੀਆਂ, ਉਹ ਅਣਇੱਛਕ ਹੋਣਗੀਆਂ, ਉਹ ਨੰਬਰਦਾਰਾਂ ਤਰ੍ਹਾਂ ਆਪਣੀ ਇੱਛਾ ਅਨੁਸਾਰ ਕੰਮ ਕਰਨਗੀਆਂ। ਤੇ ਅੱਜ ਇਹਨਾਂ ਨੇ ਸਾਡੇ ਤੇ ਆਪਣੀ ਦੂਹਰੀ ਨੀਤੀ ਦੇ ਨਾਲ ਇੱਕ ਚੁੱਪ ਚਪੀਤਿਆਂ ਬਿਨਾਂ ਟਾਕ ਟੇਬਲ ਤੋਂ ਅਟੈਕ ਕੀਤਾ ਤੇ ਸਾਡੀਆਂ ਭੈਣਾਂ ਦੀਆਂ ਜਿਹੜੀਆਂ ਸੇਵਾਵਾਂ ਏ, ਜਿਹੜੀਆਂ ਅਠਵੰਜਾ ਚ ਜਾ ਚੁੱਕੀਆਂ, ਇਕੱਤੀ ਮਾਰਚ ਤੋਂ ਸੇਵਾਵਾਂ ਖਤਮ ਕਰਕੇ ਅੱਠ ਸੌ ਦੇ ਕਰੀਬ ਆਸ਼ਾ ਵਰਕਰਾਂ ਘਰੇ ਤੋਰਤੀਆਂ। ਉਹਨਾਂ ਦੇ ਅੱਜ ਬਿਲਕੁਲ ਚੁੱਲ੍ਹੇ ਬੰਦ ਪਏ ਆ। ਅਸੀਂ ਅਠਵੰਜਾ ਸਾਲ ਦੀ ਪਾਲਿਸੀ ਨੂੰ ਰੱਦ ਕਰਾਉਣ ਲਈ ਲਗਾਤਾਰ ਅਪ੍ਰੈਲ ਮਹੀਨੇ ਤੋਂ ਪੰਜਾਬ ਦੇ ਸਿਹਤ ਮੰਤਰੀ ਤੋਂ, ਸਿਹਤ ਡਾਇਰੈਕਟਰ ਤੋਂ, ਮਿਸ਼ਨ ਡਾਇਰੈਕਟਰ ਤੋਂ ਲੈ ਕੇ ਮੁੱਖ ਸਕੱਤਰ ਤੱਕ, ਸਪੀਕਰ ਸਾਹਿਬ ਤੱਕ ਅਸੀਂ ਆਪਣੇ ਮੰਗ ਪੱਤਰ ਦਿੱਤੇ ਵੀ ਸਾਡੀਆਂ ਭੈਣਾਂ ਤੋਂ ਅਠਵੰਜਾ ਸਾਲ ਦੀ ਪਾਲਿਸੀ ਪਾਸੇ ਕੀਤੀ ਜਾਵੇ। ਜੇਕਰ ਅਠਵੰਜਾ ਦੀ ਪਾਲਿਸੀ ਸਾਡੇ ਤੇ ਲਾਗੂ ਕਰਦੇ ਆ ਤੇ ਸਾਡੇ ਤੇ ਕੋਈ ਗ੍ਰੇਡ ਲਾਗੂ ਕੀਤਾ ਜਾਵੇ ਤੇ ਸਾਨੂੰ ਘੱਟੋ ਘੱਟ ਜਿਹੜੀ ਗ੍ਰੈਜੂਟੀ ਉਹ ਪੰਜ ਲੱਖ ਰੁਪਇਆ ਦਿੱਤਾ ਜਾਵੇ ਤੇ ਪੈਨਸ਼ਨ ਦਸ ਹਜ਼ਾਰ ਦਿੱਤੀ ਜਾਵੇ, ਫੇਰ ਸਾਡੀਆਂ ਭੈਣਾਂ ਨੂੰ ਘਰੇ ਤੋਰਿਆ ਜਾਵੇ। ਸਰਕਾਰ ਨੇ ਸਾਡੀ ਕਿਸੇ ਵੀ ਪੁਕਾਰ ਨੂੰ, ਕਿਸੇ ਮੰਗ ਪੱਤਰ ਨੂੰ ਉਹਨਾਂ ਨੇ ਬਿਲਕੁਲ ਧਿਆਨ ਵਿੱਚ ਨਹੀਂ ਲਿਆਂਦਾ। ਸਾਡੀਆਂ ਸਾਰੀਆਂ ਮੰਗਾਂ ਨੂੰ ਲਗਾਤਾਰ ਨਜ਼ਰਅੰਦਾਜ਼ ਕੀਤਾ ਜਾ ਰਿਹਾ। ਪਿਛਲੇ ਦਿਨੀ ਅਸੀਂ ਇੱਕੀ ਜੂਨ ਤੋਂ ਲੈ ਕੇ ਅਠਾਈ ਜੂਨ ਤੱਕ ਪੰਜਾਬ ਦੇ ਸਾਰੇ ਕੰਮ ਠੱਪ ਕੀਤੇ ਮਜਬੂਰੀ ਦੇ ਵਿੱਚ, ਤੇ ਉਸ ਟਾਈਮ ਪੰਜਾਬ ਸਰਕਾਰ ਨੇ ਜਦੋਂ ਕੰਮ ਬੰਦ, ਪ੍ਰੋਪਰ ਚਾਰ ਜਥੇਬੰਦੀਆਂ ਤੋਂ ਅਸੀਂ ਕੰਮ ਬੰਦ ਕੀਤਾ ਤਾਂ ਸਿਹਤ ਸੇਵਾਵਾਂ ਬਿਲਕੁਲ ਠੱਪ ਪਈਆਂ ਸੀ ਤੇ ਇਹਨਾਂ ਨੇ ਸਾਡੇ ਨਾਲ ਇੱਕ ਤੀਰ ਨਾਲ ਦੋ ਨਿਸ਼ਾਨੇ ਮਾਰੇ। ਨਾ ਤਾਂ ਜਿਮਨੀ ਚੋਣ ਕੱਢਣੀ ਸੀ ਇਹਨਾਂ ਨੇ, ਨਾ ਮੁੜ ਮਹਿਕਮੇ ਦਾ ਕੰਮ ਚਾਲੂ ਕਰਨਾ ਸੀ, ਤੇ ਸਾਨੂੰ ਸਿਆਸਤ ਦੇ ਨਾਲ ਅਠਾਈ ਤਰੀਕ ਨੂੰ, ਅਠਾਈ ਜੂਨ ਨੂੰ ਜਲੰਧਰ ਵਿਖੇ ਕੋਵਾਨਾ ਕਲੱਬ ਦੇ ਵਿੱਚ ਇੱਕ ਮੀਟਿੰਗ ਦਿੱਤੀ, ਜਿਹਦੇ ਵਿੱਚ ਆਪ ਸਾਡੇ ਪੰਜਾਬ ਦੇ ਮੁੱਖ ਮੰਤਰੀ ਜੀ ਮਾਨਯੋਗ ਭਗਵੰਤ ਮਾਨ ਜੀ ਨੇ ਇੱਕ ਫੁੱਟ ਦੀ ਦੂਰੀ ਤੇ ਬਹਿ ਕੇ ਸਾਡੇ ਨਾਲ ਚਾਰੇ ਕਨਵੀਨਰਾਂ ਨਾਲ ਗੱਲ ਕੀਤੀ ਤੇ ਕੀ ਕੀਤੀ ਕਿ ਮੰਗਾਂ ਮੰਨੀਆਂ। ਆਪਣੀ ਮੂੰਹ ਬੋਲੀ ਦੇ ਨਾਲ ਸਾਨੂੰ ਆਖਿਆ ਕਿ ਤੁਹਾਡੇ ਤੋਂ ਅਠਵੰਜਾ ਦੀ ਉਮਰ ਹਟਾਈ ਜਾਊਗੀ, ਤੁਹਾਡੀ ਉਮਰ ਹੱਦ ਕੰਮ ਕਰਨ ਦੀ ਬਾਹਠ ਸਾਲ ਕੀਤੀ ਜਾਊਗੀ, ਜਿਹੜੀਆਂ ਅੱਠ ਸੌ ਦੇ ਕਰੀਬ ਭੈਣਾਂ ਤੁਹਾਡੀਆਂ ਕੱਢੀਆਂ ਹੋਈਆਂ ਉਹਨਾਂ ਨੂੰ ਦੁਬਾਰੇ ਬਹਾਲ ਕੀਤਾ ਜਾਊਗਾ, ਜਿਹੜੀਆਂ ਫੈਸਿਲਿਟੇਟਰ ਬੀਬੀਆਂ ਤੁਹਾਡੀਆਂ ਉਹਨਾਂ ਨੂੰ ਇੱਕ ਹਜ਼ਾਰ ਰੁਪਇਆ ਵਾਧਾ ਕੀਤਾ ਜਾਊਗਾ। ਤੇ ਉਹ ਸਰਕਾਰ ਸਾਨੂੰ ਤੇਰਾਂ ਜੁਲਾਈ ਨੂੰ ਕਹਿੰਦੀ ਸੀ ਵੀ ਤੁਹਾਡਾ ਨੋਟੀਫਿਕੇਸ਼ਨ ਜਾਰੀ ਹੋ ਜੂ। ਅੱਜ ਮੁੜ ਪੂਰਾ ਮਹੀਨਾ ਹੋ ਚੱਲਿਆ ਤੇ ਸਾਡੀਆਂ ਮੰਗਾਂ ਦੀ ਕੋਈ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਨ ਦੀ ਗੱਲ ਨੇੜੇ ਨਹੀਂ ਲਿਆਂਦੀ। ਸਾਨੂੰ ਅਖੀਰ ਦੇ ਵਿੱਚ ਫੈਡਰੇਸ਼ਨ ਵੱਲੋਂ ਮੁੱਖ ਮੰਤਰੀ ਦਾ ਘਿਰਾਓ ਕਰਨ ਲਈ ਪੰਦਰਾਂ ਅਗਸਤ ਨੂੰ ਸੰਗਰੂਰ ਦਾ ਪ੍ਰੋਗਰਾਮ ਉਲੀਕਣਾ ਪਿਆ ਤੇ ਉਹਨਾਂ ਨੇ ਇਹ ਆਜ਼ਾਦੀ ਦਿਵਸ ਨੂੰ ਦੇਖਦਿਆਂ ਹੁਣ ਵੀ ਸਾਡੇ ਨਾਲ ਇੱਕ ਸਟੰਟ ਖੇਡਿਆ ਵੀ ਤੁਹਾਨੂੰ ਇੱਕੀ ਤਰੀਕ ਨੂੰ ਪੰਜਾਬ ਦੇ ਸਿਹਤ ਮੰਤਰੀ ਦੇ ਨਾਲ ਜਲਦ ਮੀਟਿੰਗ ਦਵਾਈ ਜਾਊਗੀ। ਅਸੀਂ ਅਸੀਂ ਅੱਜ ਬੋਲਦੇ ਆ ਇੱਥੇ ਵੀ ਅੱਜ ਵੀ ਅਸੀਂ ਗੁਲਾਮ ਆ। ਪੰਜਾਬ ਭਾਵੇਂ ਅੱਜ ਦੇਸ਼ ਜਿੰਨਾ ਮਰਜ਼ੀ ਆਜ਼ਾਦ ਹੋਵੇ, ਪਰ ਸਾਡੇ ਪੈਰਾਂ ਦੇ ਵਿੱਚ ਅੱਜ ਵੀ ਗੁਲਾਮੀ ਦੀਆਂ ਉਹੀ ਜੰਜੀਰਾਂ, ਪਿੱਛੇ ਮੁੜ ਕੇ ਦੇਖੀਏ ਤੇ ਉਹੀ ਆ। ਅਸੀਂ ਅੱਜ ਵੀ ਆਜ਼ਾਦ ਨਹੀਂ, ਅਸੀਂ ਅੱਜ ਵੀ ਆਪਣੀਆਂ ਮੰਗਾਂ ਲਈ ਸੜਕਾਂ ਤੇ ਬੈਠ ਰਹੇ ਆ। ਸਾਡੀਆਂ ਭੈਣਾਂ ਦੀਆਂ ਗੁੱਤਾਂ ਪੱਟੀਆਂ ਜਾ ਰਹੀਆਂ, ਸਾਡੀਆਂ ਭੈਣਾਂ ਨੂੰ ਅੱਤ ਦੀ ਗਰਮੀ ਦੇ ਵਿੱਚ ਰੋਲਿਆ ਜਾ ਰਿਹਾ। ਲਗਾਤਾਰ ਸਾਨੂੰ ਤਿੰਨ ਮਹੀਨੇ ਹੋ ਗਏ ਸੜਕਾਂ ਤੇ ਬੈਠਿਆਂ ਨੂੰ। ਇਹ ਸਾਡਾ ਨੋਟੀਫਿਕੇਸ਼ਨ ਫੇਰ ਵੀ ਇਸ ਸਰਕਾਰ ਨੇ ਜਾਰੀ ਨਹੀਂ ਕੀਤਾ। ਇਹ ਪੰਜਾਬ ਸਰਕਾਰ ਤੇ ਸਾਡਾ ਪੱਚੀ ਸੌ ਰੁਪਏ ਦਾ ਸਿਰਫ ਬੋਝ ਆ ਸੀ। ਅਸੀਂ ਸਰਕਾਰ ਦਾ ਐਡਾ ਵੱਡਾ ਸਿਹਤ ਮਹਿਕਮੇ ਦਾ ਸਾਰਾ ਧੁਰਾ ਘੁਮਾਈ ਆਉਂਦੇ ਆ। ਇੱਕ ਆਸ਼ਾ ਵਰਕਰ ਬਵੰਜਾ ਕੰਮ ਕਰ ਰਹੀ ਹੈ ਸਿਹਤ ਮਹਿਕਮੇ ਦੇ ਗਰਾਊਂਡ ਲੈਵਲ ਤੋਂ, ਤੇ ਪਰ ਉਸ ਵੱਲ ਦੇਖਿਆ ਨਹੀਂ ਜਾ ਰਿਹਾ। ਉਸ ਨੇ ਨਿਗੂਣੇ ਭੱਤੇ ਤੇ ਰੋਲਿਆ ਜਾ ਰਿਹਾ। ਨਿਗੂਣੇ ਭੱਤੇ ਤੇ ਰੋਲਣ ਦੀਆਂ ਜਿਹੜੀਆਂ ਹੱਦਾਂ ਬੰਨਾਂ ਉਹ ਸਭ ਟੱਪ ਚੁੱਕੀਆਂ, ਵੱਡੇ ਪੱਧਰ ਤੇ ਸ਼ੋਸ਼ਣ ਕੀਤਾ ਜਾ ਰਿਹਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜੇਕਰ ਜੋ ਸਾਨੂੰ ਮੀਟਿੰਗ ਮਿਲੀ ਆ ਉਹਦੇ ਵਿੱਚ ਸਾਡਾ ਨੋਟੀਫਿਕੇਸ਼ਨ ਨਾ ਜਾਰੀ ਹੋਇਆ, ਆਉਣ ਵਾਲੀ ਜਿਹੜੀ ਸਾਡੀ ਲੜਾਈ ਹੋਊਗੀ ਉਹ ਆਰ ਪਾਰ ਦੀ ਲੜਾਈ ਹੋਊਗੀ।
ਉਹ ਜਥੇਬੰਦੀ ਵੱਲੋਂ ਸੱਦਾ ਆਇਆ ਵੀ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਅੱਜ ਭੁੱਖ ਹੜਤਾਲ ਰੱਖਣੀ ਹੈ। ਕੱਲ ਜਿਹੜੇ ਮੰਤਰੀ ਜਿੱਥੇ ਜਿੱਥੇ ਵੀ ਝੰਡਾ ਲਹਿਰਾਉਣ ਆਉਣਗੇ ਜ਼ਿਲ੍ਹਾ ਹੈੱਡਕੁਆਟਰਾਂ ਤੇ, ਉਹਨਾਂ ਮੰਤਰੀਆਂ ਦੇ ਨੂੰ ਮੰਗ ਪੱਤਰ ਦਿੱਤਾ ਜਾਣਾ ਜਿਹੜਾ ਪੰਜਾਬ ਦੀ ਬਾਡੀ ਵੱਲੋਂ ਆਇਆ ਮੰਗ ਪੱਤਰ। ਸੋ ਇੱਥੇ ਭਾਵੇਂ ਆਪਣੇ ਕੋਈ ਬਾਹਰੋਂ ਮੰਤਰੀ ਨਹੀਂ ਆ ਰਿਹਾ, ਡੀਸੀ ਸਾਹਿਬ ਨੇ ਝੰਡਾ ਲਹਿਰਾਉਣਾ ਹੈ ਤੇ ਇੱਥੇ ਇੱਥੇ ਦਾ ਪ੍ਰੋਗਰਾਮ ਇਹ ਹੈ ਵੀ ਡਿਪਟੀ ਕਮਿਸ਼ਨਰ ਦੇ ਰਾਹੀਂ ਮੰਗ ਪੱਤਰ ਭੇਜਾਂਗੇ ਅਸੀਂ ਭਗਵੰਤ ਮਾਨ ਸਰਕਾਰ ਨੂੰ। ਮੰਗ ਪੱਤਰ ਇਹ ਹੈ ਵੀ ਢਾਈ ਸਾਲ ਹੋ ਗਏ ਸਰਕਾਰ ਨੂੰ ਹੋਂਦ ਵਿੱਚ ਆਇਆ, ਇੱਕ ਮਿੰਟ ਵੀ ਜਥੇਬੰਦੀ ਨਾਲ ਗੱਲ ਕਰਨ ਦਾ ਇਹਨੇ ਟਾਈਮ ਨਹੀਂ ਕੱਢਿਆ। ਜਿਹੜਾ ਦਿਨ ਰਾਤ ਪ੍ਰਚਾਰ ਕਰਦਾ ਹੈ ਮੁੱਖ ਮੰਤਰੀ ਭਗਵੰਤ ਮਾਨ ਵੀ ਸਰਕਾਰ ਤੁਹਾਡੇ ਦੁਆਰ, ਅਸੀਂ ਕਹਿੰਦੇ ਆ ਵੀ ਢਾਈ ਸਾਲਾਂ ਵਿੱਚ ਮੁਲਾਜ਼ਮਾਂ ਨੇ ਕਿੱਡੀਆਂ ਕਿੱਡੀਆਂ ਵੱਡੀਆਂ ਰੈਲੀਆਂ ਲੱਖਾਂ ਰੁਪਈਆ ਖਰਚ ਕਰਕੇ ਕੀਤੀਆਂ। ਜ਼ਿਲ੍ਹਾ ਪ੍ਰਸ਼ਾਸਨ ਨੇ ਜ਼ਿਲ੍ਹਾ ਹੈੱਡਕੁਆਟਰਾਂ ਤੋਂ ਟਾਈਮ ਲੈ ਲੈ ਕੇ ਦਿੱਤਾ, ਲਿਖਤੀ ਤੌਰ ਤੇ ਸੱਦੇ ਆਏ ਆ, ਪਰ ਉਹ ਲਿਖਤੀ ਸੱਦਿਆਂ ਤੋਂ ਵੀ ਇਹ ਸਰਕਾਰ ਮੁੱਕਰੀ ਹੈ। ਗੱਲਬਾਤ ਕਰਨ ਦਾ ਵੀ ਟਾਈਮ ਨਹੀਂ, ਮੰਗਾਂ ਮੰਨਣੀਆਂ ਤਾਂ ਦੂਰ ਰਹਿ ਗਈਆਂ। ਤੇ ਜੇ ਮੰਗਾਂ ਦਾ ਜ਼ਿਕਰ ਕਰੀਏ, ਅੱਜ ਪੰਜਾਬ 'ਚ ਕਦੇ ਅੰਕੜੇ ਕੱਢ ਕੇ ਵੇਖ ਲਓ, ਸਰਕਾਰ ਹੀ ਅੰਕੜੇ ਦੱਸ ਦੇਵੇ ਵੀ ਕਿੰਨੇ ਮੁਲਾਜ਼ਮ ਰੈਗੂਲਰ ਹੈ ਤੇ ਕਿੰਨੇ ਜਿਹੜੇ ਆ ਠੇਕੇ ਦੇ ਭਰਤੀ ਆਊਟਸੋਰਸ ਵਾਲੇ ਆ। ਅਸੀਂ ਕਹਿਣਾ ਚਾਹੁੰਦੇ ਆ ਵੀ ਅੱਧੇ ਤੋਂ ਜ਼ਿਆਦਾ ਮੁਲਾਜ਼ਮ ਜਿਹੜੇ ਆ ਅੱਜ ਠੇਕੇ, ਸਾਡੇ ਪੱਕੇ ਮੁਲਾਜ਼ਮ ਥੋੜੇ ਰਹਿ ਗਏ। ਬਹੁਤ ਵੱਡੀ ਗਿਣਤੀ ਲੱਖਾਂ ਮੁਲਾਜ਼ਮ ਆ ਜਿਹੜੇ ਠੇਕੇ ਤੇ ਆਊਟਸੋਰਸ ਤੇ ਹੈ, ਜਿਨ੍ਹਾਂ ਦਾ ਸ਼ੋਸ਼ਣ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਹੋ ਗਿਆ। ਅੱਜ ਅੱਡ ਮਹਿਕਮੇ ਸਰਕਾਰ ਪੱਕੇ ਨਹੀਂ ਕਰ ਰਹੀ। ਥੋੜਾ ਜਿਹਾ ਕਮਿਸ਼ਨ ਇਨਸੈਂਟਿਵ ਤਾਂ ਮਤਲਬ ਕੰਮ ਇਹਨਾਂ ਤੋਂ ਲੈਂਦੇ ਆ ਪੂਰੇ ਮੁਲਾਜ਼ਮ ਜਿੰਨਾ। ਸੋ ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ, ਪਹਿਲੀ ਮੰਗ ਇਹ ਹੈ ਵੀ ਜਿਹੜੇ ਠੇਕਾ ਮੁਲਾਜ਼ਮ ਹੈ, ਆਊਟਸੋਰਸ ਮੁਲਾਜ਼ਮ ਹੈ ਜਾਂ ਜਿਹੜੇ ਕੇਂਦਰੀ ਸਕੀਮਾਂ ਤੇ ਕੰਮ ਕਰਦੀਆਂ ਆਸ਼ਾ ਵਰਕਰ, ਆਂਗਣਵਾੜੀ, ਮਿਡ ਡੇ ਮੀਲ ਭੈਣਾਂ ਹੈ, ਇਹਨਾਂ ਦਾ ਸ਼ੋਸ਼ਣ ਕਰਨਾ ਸਰਕਾਰ ਬੰਦ ਕਰੇ, ਇਹਨਾਂ ਦੇ ਘੱਟੋ ਘੱਟ ਘੱਟੋ ਘੱਟ ਉਜਰਤਾਂ ਦਾ ਕਾਨੂੰਨ ਲਾਗੂ ਕਰੇ। ਆਊਟਸੋਰਸ ਮੁਲਾਜ਼ਮਾਂ ਦੀ ਮੰਗ ਇਹ ਹੈ ਵੀ ਜਿਹੜਾ ਪੈਸਾ ਸਰਕਾਰ ਉਹ ਠੇਕੇਦਾਰਾਂ ਨੂੰ ਦਿੰਦੀ ਹੈ, ਪ੍ਰਾਈਵੇਟ ਠੇਕੇਦਾਰਾਂ ਨੂੰ, ਭਰਤੀ ਕਰਨ ਵਾਲਿਆਂ ਨੂੰ, ਉਹਨਾਂ ਨੂੰ ਮਹਿਕਮੇ ਤੋਂ ਬਾਹਰ ਕੱਢਿਆ ਜਾਵੇ। ਇਹ ਸੇਵਾ ਮਹਿਕਮੇ ਦੀ ਕਰਦੇ ਆ, ਮਹਿਕਮਾ ਆਪਦੇ ਅੰਡਰ ਲਵੇ ਇਹਨਾਂ ਨੂੰ, ਤੇ ਠੇਕਾ ਮੁਲਾਜ਼ਮ, ਕੱਚੇ ਮੁਲਾਜ਼ਮਾਂ ਨੂੰ ਸਰਕਾਰ ਪੱਕਾ ਕਰੇ, ਪੁਰਾਣੀ ਪੈਨਸ਼ਨ ਬਹਾਲ ਕਰੇ। ਤੇ ਜਿਹੜੇ ਮੁਲਾਜ਼ਮਾਂ ਦਾ ਡੀਏ ਦੀਆਂ ਤਿੰਨ ਕਿਸ਼ਤਾਂ, ਇਸ ਵੇਲੇ ਪੰਜਾਬ ਦਾ ਮੁਲਾਜ਼ਮ ਸੈਂਟਰ ਨਾਲੋਂ ਬਾਰਾਂ ਪਰਸੈਂਟ ਡੀਏ ਘੱਟ ਲੈ ਰਿਹਾ। ਸੈਂਟਰ ਦੇ ਵਿੱਚ ਪੰਜਾਹ ਪਰਸੈਂਟ ਮੁਲਾਜ਼ਮ ਲੈ ਰਹੇ ਡੀਏ, ਸਾਨੂੰ ਬਾਰਾਂ ਪਰਸੈਂਟ ਘੱਟ, ਹਿਸਾਬ ਲਾ ਲਓ ਵੀ ਅਠੱਤੀ ਪਰਸੈਂਟ ਮਿਲ ਰਿਹਾ ਡੀਏ ਇਸ ਵੇਲੇ। ਹਰ ਇੱਕ ਮੁਲਾਜ਼ਮ ਦਾ ਪੇ ਕਮਿਸ਼ਨ ਦਾ ਜਿਹੜਾ ਪੇ ਕਮਿਸ਼ਨ ਲਾਗੂ ਸਰਕਾਰ ਨੇ ਕੀਤਾ ਇੱਕ ਇੱਕ ਸੋਲਾਂ ਤੋਂ, ਉਹ ਲਾਗੂ, ਉਹਦੇ ਜਿਹੜੇ ਬਕਾਏ ਆ ਸਾਢੇ ਪੰਜ ਵਰਿਆਂ ਦੇ, ਤੀਹ ਜੂਨ ਇੱਕੀ ਤੱਕ ਦੇ ਬਕਾਏ ਸਰਕਾਰ ਕੰਨੀ ਪਏ ਆ। ਹਰ ਇੱਕ ਮੁਲਾਜ਼ਮ ਦਾ ਦੋ ਦੋ ਲੱਖ ਤੇ ਮੇਰੇ ਵਰਗੇ ਰਿਟਾਇਰ ਪੈਨਸ਼ਨਰ ਦਾ ਲੱਖ ਡੇਢ ਲੱਖ ਰੁਪਈਆ ਸਰਕਾਰ ਕੰਨੀ ਪਿਆ ਹੈ। ਸਰਕਾਰ ਮੁਲਾਜ਼ਮ ਦਾ ਕਰੋੜਾਂ ਰੁਪਈਆ ਦੱਬੀ ਬੈਠੀ ਹੈ, ਦੇਣਾ ਕਦੋਂ ਹੈ ਉਹਦਾ ਕੋਈ ਪਤਾ ਨਹੀਂ। ਅੱਜ ਵੀ ਕੈਬਨਿਟ ਦੀ ਮੀਟਿੰਗ ਹੈ। ਆ ਜਿਹੜੀ ਜਲੰਧਰ ਦੀ ਜਿਮਨੀ ਚੋਣ ਜਿੱਤੀ ਹੈ ਭਗਵੰਤ ਮਾਨ ਨੇ, ਉਦੋਂ ਥੋੜੇ ਦਿਨ ਪਹਿਲਾਂ ਜਥੇਬੰਦੀ ਨੂੰ ਆਪ ਸੱਦਿਆ ਤੇ ਕਹਿੰਦਾ ਵੀ ਜਿਹੜਾ ਢਾਈ ਸਾਲ ਹੋ ਗਿਆ ਜੋ ਹੋ ਗਿਆ, ਹੁਣ ਮੈਂ ਤੁਹਾਨੂੰ ਬਾਈ ਜੁਲਾਈ ਨੂੰ ਮੀਟਿੰਗ ਦਿੰਦਾ। ਪੰਜਾਬ ਭਵਨ 'ਚ ਬੈਠੇ ਬੈਠੇ ਬੁੱਕ ਕਰਾਇਆ, ਕਿਉਂਕਿ ਮੁਲਾਜ਼ਮਾਂ ਦਾ ਗਿਲਾ ਹੀ ਇਹ ਸੀ ਵੀ ਤੁਸੀਂ ਮੀਟਿੰਗਾਂ ਦੇ ਦਿੰਦੇ ਆ, ਮਗਰੋਂ ਮੁੱਕਰ ਜਾਂਦੇ ਆ, ਸਾਨੂੰ ਬੁਲਾਉਂਦੇ ਹੀ ਨਹੀਂ। ਤੇ ਕਹਿੰਦੇ ਸੀ ਐਤਕੀ ਹਰ ਹਾਲਤ ਮੀਟਿੰਗ ਕਰਾਂਗੇ। ਬਾਈ ਜੁਲਾਈ ਦਿੱਤੀ, ਫਿਰ ਦੋ ਅਗਸਤ ਕਰਤੀ ਆਪੇ ਹੀ, ਉਹ ਦੋਨੇ ਮੀਟਿੰਗਾਂ ਮੁਲਤਵੀ ਕਰਕੇ ਹੁਣ ਬਾਈ ਅਗਸਤ ਤੇ ਪਾਈ ਵੀ ਹੈ। ਐਂ ਕਰਦੇ ਆ। ਤੇ ਅਸੀਂ ਜਿਹੜਾ ਹੈ ਅੱਜ ਭੁੱਖ ਹੜਤਾਲਾਂ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਕਰਕੇ ਕੱਲ ਨੂੰ ਮੰਗ ਪੱਤਰ ਦਿੱਤੇ ਜਾਣੇ ਆ। ਉਦੋਂ ਬਾਅਦ ਅਠਾਰਾਂ ਤਰੀਕ ਨੂੰ ਬਰਨਾਲੇ ਸਾਰਾ ਮਾਲਵਾ ਉੱਥੇ ਰੈਲੀ ਕਰਨੀ ਹੈ, ਬਰਨਾਲੇ ਜਿੱਥੇ ਇਹਦਾ ਜ਼ਿਲ੍ਹਾ ਹੈ ਭਗਵੰਤ ਮਾਨ ਦਾ, ਅਠਾਰਾਂ ਤਰੀਕ ਨੂੰ ਉੱਥੇ ਜਾਣੀ ਹੈ। ਬਹੁਤ ਵੱਡੀ ਗਿਣਤੀ 'ਚ ਮੁਲਾਜ਼ਮ ਤੇ ਪੈਨਸ਼ਨਰ ਜਾਣਗੇ। ਉਹ ਉਹ ਸੱਦਾ ਦਿੱਤਾ ਹੋਇਆ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਵੱਲੋਂ। ਤੇ ਉਸੇ ਦਿਨ ਹੀ ਚੱਬੇਵਾਲ, ਉੱਥੇ ਵੀ ਵੋਟਾਂ ਪੈਣੀਆਂ, ਚੱਬੇਵਾਲ ਵੀ ਜਿਮਨੀ ਚੋਣਾਂ ਆ ਰਹੀਆਂ, ਉੱਥੇ ਮਾਝਾ ਤੇ ਦੁਆਬਾ ਸਾਰਾ ਚੱਬੇਵਾਲ ਜਾ ਰਿਹਾ। ਇਹ ਅਠਾਰਾਂ ਤਰੀਕ ਨੂੰ ਐਕਸ਼ਨ ਕਰਨਾ ਹੈ। ਜੇ ਬਾਈ ਤਰੀਕ ਨੂੰ ਫੇਰ ਮੀਟਿੰਗ ਨਾ ਕੀਤੀ, ਮੁਲਤਵੀ ਕੀਤੀ, ਮੀਟਿੰਗ ਤੋਂ ਭੱਜੀ ਸਰਕਾਰ, ਤਾਂ ਫਿਰ ਤੇਈ ਤਰੀਕ ਨੂੰ ਬਹੁਤ ਵੱਡੀਆਂ, ਬਾਈ ਤੇ ਤੇਈ ਦੋਨੇ ਦਿਨ ਪੁਤਲੇ ਫੂਕਣੇ ਆ, ਅਰਥੀ ਫੂਕ ਮੁਜ਼ਾਹਰੇ ਹੋਣੇ ਆ। ਤੇ ਅਸੀਂ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ, ਇੱਕ ਪਾਸੇ ਜਿਹੜੇ ਦੇਸ਼ ਭਗਤਾਂ ਨੇ ਆਜ਼ਾਦੀ ਲੈ ਕੇ ਦਿੱਤੀ, ਭਗਤ ਸਿੰਘ ਵਰਗਿਆਂ ਨੇ, ਉਹਨਾਂ ਨੇ ਉਹ ਜਿਹੇ ਦੇਸ਼ ਦਾ ਸੁਪਨਾ ਲਿਆ ਸੀ ਜਿੱਥੇ ਸਭ ਨੂੰ ਹੱਕ ਮਿਲੂਗਾ, ਛੋਟੇ ਤੋਂ ਛੋਟੇ ਬੰਦੇ ਦੀ ਵੀ ਸੁਣੀ ਜਾਊਗੀ, ਪਰ ਉਹ ਭਗਤ ਸਿੰਘ ਵਰਗੇ ਫਾਂਸੀਆਂ ਚੜ੍ਹ ਗਏ। ਆਹ ਸਰਕਾਰਾਂ ਜਿਹੜੀਆਂ ਨਾਂ ਭਗਤ ਸਿੰਘ ਦਾ ਲੈਂਦੀਆਂ, ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਉਂਦੀਆਂ, ਕੰਮ ਸਾਰੇ ਉਲਟੇ ਕਰਦੀਆਂ। ਅੱਜ ਮੁਲਾਜ਼ਮ ਜਿਹੜੇ ਬੇਰੁਜ਼ਗਾਰ ਨੌਜਵਾਨ ਰੁਜ਼ਗਾਰ ਵਾਸਤੇ ਭਟਕ ਰਹੇ ਆ, ਕੋਈ ਟੈਂਕੀਆਂ ਤੇ ਚੜ੍ਹਦਾ, ਕਿੰਨੀਆਂ ਕਿੰਨੀਆਂ ਡਿਗਰੀਆਂ ਪੜ੍ਹ ਕੇ, ਜਿਵੇਂ ਕਿਸਾਨ ਖੁਦਕੁਸ਼ੀਆਂ ਕਰਦਾ, ਸਾਡੇ ਬੇਰੁਜ਼ਗਾਰ ਬੱਚੇ, ਧੀਆਂ ਪੁੱਤ, ਠੇਕੇ ਵਾਲੇ ਮੁਲਾਜ਼ਮ ਉਹ ਵੀ ਖੁਦਕੁਸ਼ੀਆਂ ਕਰਦੇ ਆ। ਆ ਬਿਜਲੀ ਬੋਰਡ ਦੇ ਇੱਕ ਆਊਟਸੋਰਸ ਮੁਲਾਜ਼ਮ ਕਿੰਨੇ ਜਿਹੜੇ ਕਰੰਟ ਲੱਗਣ ਕਰਕੇ ਪਿਛਲੇ ਦਿਨ ਹੀ ਮਰ ਗਏ ਆ। ਸੋ ਸਰਕਾਰਾਂ ਨੂੰ ਚਿੰਤਾ ਨਹੀਂ ਹੈਗੀ, ਕੱਲਾ ਇਨਕਲਾਬ ਦਾ ਜਿੰਦਾਬਾਦ ਦਾ ਨਾਅਰਾ ਲਾਉਣ ਨਾਲ ਭਗਤ ਸਿੰਘ ਨਹੀਂ ਬਣ ਜਾਣਾ। ਉਹਨਾਂ ਦੇ ਕਈਆਂ ਗੱਲਾਂ ਤੇ ਅਮਲ ਕਰਨਾ ਪਊਗਾ। ਸੋ ਇੰਨੀਆਂ ਬੇਨਤੀਆਂ ਦੇ ਨਾਲ ਸਾਰਿਆਂ ਦਾ ਧੰਨਵਾਦ, ਤੁਹਾਡੇ ਚੈਨਲ ਦਾ ਵੀ ਵਿਸ਼ੇਸ਼ ਧੰਨਵਾਦ। ਤੇ ਇਹ ਜਿਹੜਾ ਪ੍ਰੋਗਰਾਮ ਸਾਡਾ ਕੱਲ ਤੱਕ ਜਾਰੀ ਰਹਿਣਾ ਹੈ ਤੇ ਮੰਗ ਪੱਤਰ ਜਿਹੜਾ ਅਫਸਰਾਂ ਨੂੰ ਦਿੱਤਾ ਜਾਣਾ ਹੈ। ਬਹੁਤ ਬਹੁਤ ਧੰਨਵਾਦ।